ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰਾਂ ਜੀ ਦੀ ਕਿਰਪਾ ਦਾ ਸਰਕਾ ਦਾਸ ਪਿਛਲੇ ਤਕਰੀਬਨ 10 ਦਿਨਾਂ ਤੋਂ ਜੀ ਆਸਟ੍ਰੇਲੀਆ ਮੈਲਬਰਨ ਦੀ ਧਰਤੀ ਤੇ ਆਤਮ ਰਸ ਕੀਰਤਨ ਦਰਬਾਰ ਵਿੱਚ ਹਾਜ਼ਰੀ ਭਰਨ ਆਇਆ ਸੀ ਜੀ ਜੋ ਪ੍ਰੋਗਰਾਮ ਪ੍ਰਬੰਧਕ ਵੀਰਾ ਵੱਲੋਂ ਮੈਲਬਰਨ ਦੀ ਧਰਤੀ ਤੇ ਪਹਿਲੀ ਵਾਰ ਉਲੀਕਿਆ ਗਿਆ ਉਸ ਦੇ ਨਾਮ ਨਾਲ ਮੈਲਬੁਰਨ ਦੇ ਕਦੇ-ਕਦੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਸੱਚੇ ਇਹ ਵੀ ਮੇਰੀ ਜ਼ਿੰਦਗੀ 'ਚ ਮੈਨੂੰ 30 ਸਾਲ ਤੋਂ ਵੱਧ ਹੋ ਚੁੱਕੇ ਨੇ ਕਥਾ ਕਰਦਿਆਂ 1996 ਤੋਂ ਮੈਂ ਬਾਹਰ ਆ ਰਿਹਾ ਪਰ ਹਕੀਕਤ ਇਹ ਵੇਖ ਕੇ ਇੰਨੀ ਸੰਗਤ ਜਾਂ ਮਨਜੀਤ ਸਾਹਿਬ ਦੇਖੀ ਸੀ ਜਾਂ ਸਿੰਗਾਪੁਰ ਹੁੰਦੀ ਹੈ ਪਰ ਜਿੰਨੀ ਸੰਗਤ ਨੇ ਤੇ ਹਾਜ਼ਰੀ ਭਰੀ ਉਹਦਾ ਕੋਈ ਅੰਤ ਹੀ ਨਹੀਂ ਜੀ ਉਸ ਵਿੱਚ ਕੋਈ ਸੰਗਤ ਐਸੀ ਵੀ ਹੋਈ ਜੀ ਜਿਨ੍ਹਾਂ ਨੂੰ ਮੱਥਾ ਟੇਕਣ ਦਾ ਮੌਕਾ ਵੀ ਨਹੀਂ ਮਿਲਿਆ ਕਥਾ ਸੰਗੀਤਾ ਬਹੁਤ ਦੂਰ ਦੀ ਗੱਲ ਤੇ ਮੈਂ ਆਪਣੇ ਵੱਲੋਂ ਤਹਿ ਦਿਲੋਂ ਗੁਰੂ ਨਾਨਕ ਨਾਮ ਲੈਵਾ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਪੰਥ ਸਮੂਹ ਆਸਟ੍ਰੇਲੀਆ ਦੀਆਂ ਸੰਗਤਾਂ ਦਾ ਮੈਲਵਰਨ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਜੀ ਇੰਨਾ ਪਿਆਰ ਦਿੱਤਾ ਮੈਂ ਇਸ ਪਿਆਰ ਦਾ ਕਰਜ਼ਦਾਰ ਹਾਂ ਸੰਗਤ ਦਾ ਬਹੁਤ-ਬਹੁਤ ਧੰਨਵਾਦ ਪ੍ਰਬੰਧਕ ਵੀਰਾਂ ਨੇ ਜੋ ਪ੍ਰੋਗਰਾਮ ਲਈ ਕਿ ਸਾਰੇ ਸਥਾਨਾਂ ਤੇ ਉਹਨਾਂ ਸਾਰਿਆਂ ਦਾ ਧੰਨਵਾਦ ਹਾਂ ਬਹੁਤ ਸਾਰੇ ਫੋਨ ਆਏ ਜੀ ਸਿਡਨੀ ਤੋਂ ਬ੍ਰਿਸਬਨ ਤੋਂ ਹੋਰ ਸਥਾਨਾਂ ਤੋਂ ਮੈਂ ਫਿਰ ਯਤਨ ਕਰਾਂਗਾ ਅਗਲੇ ਸਾਲ ਸਤਿਗੁਰੂ ਕਿਰਪਾ ਕਰਨ ਜ਼ਿੰਦਗੀ ਬਖਸ਼ਣ ਤੇ ਆਪਾਂ ਸੰਗਤਾਂ ਦੇ ਦਰਸ਼ਨ ਜ਼ਰੂਰ ਕਰਾਂਗੇ ਜਿਹੜੇ ਸੰਗਤ ਮੈਨੂੰ ਮਿਲਣਾ ਚਾਹੁੰਦੀ ਸੀ ਕਈ ਸਿੰਘ ਮਿਲਣਾ ਚਾਹੁੰਦੇ ਸਨ ਮੈਂ ਉਹਨਾਂ ਨੂੰ ਮਿਲ ਨਹੀਂ ਸਕੇ ਉਹਦਾ ਕਾਰਨ ਸੀ ਜੀ 2 ਘੰਟੇ ਤਕਰੀਬਨ ਕਥਾ ਹੁੰਦੀ ਸੀ ਸਬਰ ਹੁੰਦਾ ਸੀ ਕੋਈ ਥਕਾਵਟ ਹੋ ਜਾਂਦੀ ਸੀ ਇਸ ਕਰਕੇ ਮੈਂ ਮਿਲ ਨਹੀਂ ਸਕਿਆ ਜਿਨ੍ਹਾਂ ਨੂੰ ਨਹੀਂ ਮਿਲ ਸਕਿਆ ਮੈਂ ਉਹਨਾਂ ਤੋਂ ਖਿਮਾ ਦੀ ਜਾਚਨਾ ਮੰਗਾਗਾ ਤੇ ਮੈਂ ਤੇ ਸਿਰਫ ਸਭ ਨੂੰ ਇੱਕੋ ਗੱਲ ਹੁਣ ਕਹਿਣਾ ਤੁਸੀਂ ਕਥਾ ਸੁਣਦੇ ਹੋ ਤੇ ਮੈਨੂੰ ਪਿਆਰ ਕਰਦੇ ਹੋ ਇਸ ਕਰਕੇ ਕਰਦੇ ਹੋ ਮੈਂ ਸਤਿਗੁਰਾਂ ਦੀ ਕਥਾ ਸੁਣਾ ਰਿਹਾ ਹਾਂ ਤੇ ਆਪਾਂ ਕਿਉਂ ਨਾ ਕਰੀਏ ਆਪਾਂ ਉਸ ਸਤਿਗੁਰਾਂ ਨੂੰ ਪਿਆਰ ਕਰੀਏ ਜਿਸ ਕਰਕੇ ਆਪਾਂ ਸਾਰੇ ਇਕੱਠੇ ਹੋਨੇ ਪਏ ਉਸ ਸਤਿਗੁਰਾਂ ਨੂੰ ਪਿਆਰ ਦਾ ਮਤਲਬ ਹੈ ਜਿਨ੍ਹਾਂ ਕਦੀ ਬਾਣੀ ਨਹੀਂ ਪੜੀ ਉਹ ਕਿਰਪਾ ਕਰਕੇ ਸਵੇਰੇ ਜਪਜੀ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਦਾ ਸ਼ੁਰੂ ਕਰ ਦਿਓ ਇਹ ਤੋਂ ਸਾਡੀ ਸ਼ੁਰੂਆਤ ਹੈ ਜਿਉਂ-ਜਿਉਂ ਆਪ ਬਾਣੀ ਪੜਾਂਗੇ ਸਿਮਣ ਕਰਾਂਗੇ ਸਤਿਗੁਰੂ ਫਿਰ ਸਮਤ ਸੋਝੀ ਦੇਣਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਫਿਰ ਤਰਸ ਦੇ ਘਰ ਚ ਆ ਕੇ ਅੰਮ੍ਰਿਤ ਦੀ ਦਾਤ ਦੇ ਕੇ ਆਪਣੇ ਬੁਲਾ ਲੈਣਗੇ ਸਮੂਹ ਸੰਗਤ ਦਾ ਫਿਰ ਧੰਨਵਾਦ हां मेरे तो किसी स्टेज पे बोल दिया कोई लफ्ज तो लफ्ज कोई शब्द भावना ਦੇ ਵਹਿਣ ਚ ਵਹਿ ਕੇ ਜज्ਬਾਤ ਦੇ ਵਹਿਣ ਚ ਵਹਿ ਕੇ ਕਈ ਬਰੀ ਖੌਮੀ ਵੀ ਅੰਦਰੋਂ ਪੁੰਗਰਮ ਵੀ बोल दिया ਜਦੋਂ ਸੰਗਤ ਬਹੁਤ ਦੇਖਦਾ ਬੰਦਾ ਮੈਂ ਸੱਚ ਕਹਿਣਾ ਮੇਰੇ ਤੋਂ ਕੋਈ ਸ਼ਬਦ ਕਿਸੇ ਤਰੀਕੇ ਨਾਲ ਕਿਸੇ ਨੂੰ ਚੰਗਾ ਨਾ ਲੱਗਾ ਹੋਵੇ ਉਹਦੀ ਖਿਮਾ ਬਖਸ਼ਿਓ ਅੱਗੇ ਵਾਸਤੇ ਅਰਦਾਸ ਕਰਿਓ ਵਾਹਿਗੁਰੂ ਸਾਡੀ ਮੱਤ ਤੇ ਪੜਦੇ ਨਾ ਪੈ ਆਪਣੀ ਬਾਣੀ ਨਾਲ ਜੋੜ ਲਿਓ ਵਾਹਿਗੁਰੂ ਜੀ ਦਾ ਕਾਹ ਦਾ ਵਾਹਿਗੁਰੂ ਜੀ ਕੀ ਬਖਸ਼ੇ